ਜਿਸ ਤਰ੍ਹਾਂ ਭਾਈ ਸਾਹਿਬ ਤੁਸੀਂ ਆਲਰੇਡੀ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਹੈ, ਮੈਂ ਮੌਕੇ ਦਾ ਜਾਇਜ਼ਾ ਲਿਆ ਆ। ਜੋ ਦੱਸਿਆ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਸੰਗਰਾਂਦ ਦੇ ਮੌਕੇ ਤੇ ਬੜਾ ਇੱਕ ਗੁਰੂ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਇੱਕ ਨਤਮਸਤਕ ਹੋਣ ਆਉਂਦੇ ਨੇ ਸ਼ਰਧਾਲੂ ਜਿਹਨੇ ਵੀ, ਤੇ ਉਹਨਾਂ ਦੇ ਆਸ਼ੀਰਵਾਦ ਨਾਲ ਜਿਸ ਤਰ੍ਹਾਂ ਵੀ ਅੱਗੇ ਹੈ, ਤੇ ਕੋਈ ਪ੍ਰਸ਼ਾਦ ਦੇ ਰੂਪ ਦੇ ਵਿੱਚ ਕੋ ਵਰਤਾਇਆ ਗਿਆ ਜੋ ਦੱਸਿਆ ਗਿਆ ਹੈ, ਉਹ ਅਜੇ ਵੈਰੀਫਿਕੇਸ਼ਨ ਚੱਲ ਰਹੀ ਹੈ। ਤੇ ਜਿਸ ਦਾ ਸੇਵਨ ਕਰਨ ਤੋਂ ਬਾਅਦ ਕੁਝ ਕੁ ਲੋਕ ਤਕਰੀਬਨ ਜਿੱਦਾਂ ਇੱਥੇ ਹਸਪੀਟਲ ਦੇ ਵਿੱਚ ਜੋ ਦੱਸਿਆ ਜਾ ਰਿਹਾ 20 ਤੋਂ 22 ਲੋਕ ਜਿਹੜੇ ਹੈਗੇ ਨੇ, ਉਹਨਾਂ ਨੂੰ ਇੱਕ ਮੈਡੀਕਲ ਲੈਂਗੁਏਜ ਦੇ ਵਿੱਚ ਕਹੀਏ ਤੇ ਫੂਡ ਪੋਇਜ਼ਨਿੰਗ, ਜਿਹਦੇ ਕਰਕੇ ਵੋਮਿਟਿੰਗਸ, ਲੂਜ਼ ਮੋਸ਼ਨਸ ਜਿਹੜੀਆਂ ਹੈ। ਪਰ ਜੋ ਅਜੇ ਇਮੀਡੀਏਟਲੀ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਸਾਰੇ ਦੇ ਸਾਰੇ ਜਿਹੜੇ ਮਰੀਜ਼ ਹੈਗੇ ਨੇ, ਪੇਸ਼ੈਂਟਸ ਨੇ, ਉਹ ਆਊਟ ਆਫ ਡੇਂਜਰ ਨੇ, ਕੋਈ ਇਦਾਂ ਦੀ ਵਰੀ ਵਾਲੀ ਗੱਲ ਨਹੀਂ ਹੈ। ਬਾਕੀ ਰਿਪੋਰਟਸ ਜਿਹੜੀਆਂ ਨੇ ਉਹ ਟੈਸਟ ਵਗੈਰਾ ਹੋ ਰਹੇ ਨੇ, 1-1.5 ਘੰਟੇ ਤੱਕ ਰਿਪੋਰਟਸ ਆ ਜਾਣਗੀਆਂ। ਤੇ ਸਾਡੀ ਵੀ ਬੜੀ ਇੱਕ ਸਤਰਕ ਮੋਨੀਟਰਿੰਗ ਚੱਲ ਰਹੀ ਹੈ ਤੇ ਜਿਹੜੇ ਵੀ ਪਾਰਟ ਦੇ ਉੱਤੇ ਕਿਸੇ ਦੇ ਵੀ ਪਾਰਟ ਤੇ ਨਿਊਜ਼ ਆਪਣਾ ਕੋਈ ਇਹ ਕੋਈ ਕੇਅਰਲੈਸ ਜਾਂ ਕੋਈ ਜੋ ਵੀ ਆਪਣਾ ਅਣਗਹਿਲੀ ਆਏਗੀ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਕਿੰਨੇ ਕੁ ਲੋਕ ਨੇ, ਬੱਚੇ, ਬਜ਼ੁਰਗ, ਮਹਿਲਾਵਾਂ ਦੱਸਿਆ ਜਾ ਰਿਹਾ, ਕਿੰਨੇ ਕੁ ਲੋਕ?
ਇਹਦੇ ਵਿੱਚ ਜੀ ਬੱਚੇ, ਬਜ਼ੁਰਗ, ਮਹਿਲਾਵਾਂ ਕੁਝ ਦੱਸੇ ਹੈਗੇ ਨੇ। ਇੱਥੇ ਹਸਪੀਟਲ ਜਿਹੜਾ ਇਸ ਵੇਲੇ ਆਪਾਂ ਮੌਕੇ ਤੇ ਖੜੇ ਹਾਂ, ਰਘੁਨਾਥ ਹਸਪੀਟਲ, ਇੱਥੇ 20 ਤੋਂ 25 ਲੋਕ ਨੇ। ਕੁਝ ਮਾਹਲ ਹਸਪੀਟਲ ਦੱਸੇ ਜਾ ਰਹੇ ਨੇ, ਹੁਣ ਉੱਥੇ ਵੀ ਅਸੀਂ ਵਿਜ਼ਿਟ ਕਰ ਰਹੇ ਹਾਂ ਤੇ ਸਾਰਾ ਕੁਝ ਕਰਕੇ ਵੈਰੀਫਾਈ ਕਰਕੇ ਫਿਰ ਤੁਹਾਨੂੰ ਦੁਬਾਰਾ ਦੱਸਾਂਗੇ।
ਟੈਸਟ ਵਗੈਰਾ ਕਰਵਾਏ ਨੇ ਮਰੀਜ਼ਾਂ ਦੇ, ਕਿਸੇ ਦਾ ਕੋਈ ਸੈਂਪਲ ਲੈ ਕੇ, ਕਿਸੇ ਤਰ੍ਹਾਂ ਦਾ, ਮਤਲਬ ਕੀ ਕਾਰਨ ਹੈ ਜੀ?
ਜੀ ਬਿਲਕੁਲ, ਹੁਣੀ ਦੱਸ ਕੇ ਹਟੇ, medically it has been conveyed that they are under medication and very keen strict medication and ਜਿਹੜੀ ਮੇਨ ਇਨੀਸ਼ੀਅਲੀ ਵਾਚਣ ਵਾਲੀ ਗੱਲ ਆਈ ਹੈ ਕਿ everybody is out of danger.
ਤੁਹਾਨੂੰ ਕੋਈ ਕੰਪਲੇਂਟ ਆਈ ਸੀਗੀ ਥਾਣੇ ਦੇ ਵਿੱਚ ਜਾਂ ਤੁਸੀਂ ਵੈਸੇ ਹੀ?
ਹਾਂਜੀ, ਸੋਰਸਸ ਤੋਂ ਇਤਲਾਹ ਆ ਜਾਂਦੀ ਹੈ ਜੀ। ਸਾਡੇ ਜੋ ਵੀ ਸਾਡਾ ਇੰਟੈਲੀਜੈਂਸ ਹੈਗਾ ਜਾਂ ਇਮੀਡੀਏਟਲੀ ਜੋ ਵਰਕਿੰਗ ਹੁੰਦੀ ਹੈ ਜੀ ਪੁਲਿਸ ਦੀ, ਅਸੀਂ ਬੜੇ ਇਸ ਚੀਜ਼ ਨੂੰ ਬੜਾ ਵਾਰ ਫੁਟਿੰਗ ਤੇ ਬੜਾ ਜ਼ੀਰੋ ਟੋਲਰੈਂਸ ਤੇ ਲੈ ਕੇ ਚੱਲਦੇ ਹਾਂ। ਤੇ ਮੈਂ ਉਹੀ ਤੁਹਾਨੂੰ ਦੱਸਿਆ ਜੀ, ਇਮੀਡੀਏਟਲੀ ਇਹੋ ਜਿਹੇ ਮੈਟਰਸ ਦੇ ਵਿੱਚ ਸਭ ਤੋਂ ਪਹਿਲਾਂ ਸਾਡਾ ਜਿਹੜਾ ਮੇਨ ਮੋਟਿਵ ਹੁੰਦਾ ਹੈ ਕਿ ਬਈ ਜਿਹੜਾ ਹਿਊਮਨ ਲਾਈਫ ਹੈ ਜਾਂ ਹਿਊਮਨ ਜਿਹੜਾ ਕੰਸਰਨ ਹੈ, ਉਹ ਹਮੇਸ਼ਾ ਵਾਚ ਕਰਨਾ ਤੇ ਬਾਕੀ ਜੋ ਵੀ ਜਿਹਦੇ ਪਾਰਟ ਤੇ ਵੀ ਅਣਗਹਿਲੀ ਹੈ, ਉਹਨੂੰ ਉਹਦੇ ਤੇ ਨਕੇਲ ਪਾਵਾਂਗੇ, ਜਾਣ ਨਹੀਂ ਦਿੱਤਾ ਜਾਏਗਾ।
ਧੰਨਵਾਦ ਜੀ।
Thank you.